ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤੀ ਹੋਈ ਆ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਕਿ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ ਜੜ੍ਹ ਤੋਂ ਖਤਮ ਕਰਨਾ ਗਾ। ਔਰ ਸਾਡੀ ਜਿਹੜੀ ਕਮੇਟੀ ਹੈ ਲਗਾਤਾਰ ਕੰਮ ਕਰ ਰਹੀ ਹੈ ਔਰ ਬਹੁਤ ਅੱਛਾ ਕੰਮ ਵੀ ਹੋਇਆ। ਬਹੁਤ ਵੱਡਾ ਨਸ਼ੇ ਤਸਕਰ ਫੜ ਕੇ ਜੇਲ੍ਹਾਂ 'ਚ ਵੀ ਭੇਜੇ ਗਏ ਔਰ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰ ਢਾਹੇ ਗਏ, ਢਹਿ ਢੇਰੀ ਕੀਤੇ ਗਏ। ਬਹੁਤ ਬਹੁਤ ਸਾਰੇ ਜਿਹੜੇ ਨੇ ਉਹ ਮੈਂ ਸਮਝਦਾ ਮੁਕਾਬਲਿਆਂ ਦੇ ਦੌਰਾਨ ਪੁਲਿਸ ਦਾ ਸ਼ਿਕਾਰ ਵੀ ਬਣੇ। ਸੋ ਇਹ ਮੁਹਿੰਮ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਆ। ਮੈਂ ਪੰਜਾਬ ਪੁਲਿਸ ਦੀ ਵੀ ਸ਼ਲਾਘਾ ਕਰਦਾ। ਔਰ ਦੂਸਰੇ ਪਾਸੇ ਇਹ ਇਕੱਲਾ ਇਹ ਨਹੀਂ ਕਿ ਤੁਸੀਂ ਨਸ਼ਾ ਤਸਕਰਾਂ ਨੂੰ ਫੜ ਲਓਗੇ। ਇਹ ਨਸ਼ਾ ਬੰਦ ਤਾਂ ਹੋਊਗਾ ਜੇਕਰ ਸਾਡਾ ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ 'ਚ ਫਸਿਆ ਹੋਇਆ ਉਹਨੂੰ ਰੁਜ਼ਗਾਰ ਮਿਲੂਗਾ। ਰੁਜ਼ਗਾਰ ਤਾਂ ਮਿਲੂਗਾ ਜੇਕਰ ਪੰਜਾਬ ਦੇ ਅੰਦਰ ਇੰਡਸਟਰੀ ਆਊਗੀ। ਪਰ ਪਿਛਲੇ ਕਾਫੀ ਲੰਬੇ ਅਰਸੇ ਤੋਂ, ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸਾਡੇ ਦੋ ਬਾਰਡਰ, ਸ਼ੰਭੂ ਦਾ ਬਾਰਡਰ, ਖਨੌਰੀ ਦਾ ਬਾਰਡਰ, ਕਿਸਾਨੀ ਮੰਗਾਂ ਦੇ ਕਾਰਨ ਬੰਦ ਪਏ ਨੇ। ਮੰਗਾਂ ਕਿਹਦੇ ਖਿਲਾਫ ਨੇਗੀਆਂ? ਮੰਗਾਂ ਕੇਂਦਰ ਦੇ ਖਿਲਾਫ ਨੇਗੀਆਂ, ਕੇਂਦਰ ਸਰਕਾਰ ਦੇ ਖਿਲਾਫ ਨੇਗੀਆਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਨੇ। ਪਰ ਲੇਕਿਨ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦਾ ਹੋ ਰਿਹਾ, ਪੰਜਾਬ ਦੀ ਆਰਥਿਕਤਾ ਦਾ ਹੋ ਰਿਹਾ, ਪੰਜਾਬ ਆਰਥਿਕ ਤੌਰ ਤੇ ਪਛੜ ਰਿਹਾ। ਜੇ ਮੈਂ ਥੋੜ੍ਹਾ ਜਿਹਾ ਪਿੱਛੇ ਜਾਵਾਂ, 2003 ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰਾਂ, ਤਾਂ 2003 ਦੇ ਅੰਦਰ ਜੀਡੀਪੀ ਦੇ ਅੰਦਰ ਸਭ ਤੋਂ ਵੱਧ ਕੰਟਰੀਬਿਊਸ਼ਨ ਪੰਜਾਬ ਦੀ ਹੁੰਦੀ ਸੀ। ਅੱਜ ਪੰਜਾਬ 19ਵੇਂ ਨੰਬਰ ਤੇ ਪਹੁੰਚ ਗਿਆ। ਸੋ ਇਹਦਾ ਕਾਰਨ ਕੀ ਆ ਕਿ ਕਿਤੇ ਨਾ ਕਿਤੇ ਇੰਡਸਟਰੀ ਜਿਹੜੀ ਆ ਉਹ ਪੰਜਾਬ ਵੱਲ ਨਹੀਂ ਆ ਰਹੀ। ਸੋ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਪਿੱਛੇ ਨੂੰ ਜਾ ਰਹੇ ਨੇ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਇਸ ਲਈ ਕਮਿਟਡ ਆ ਕਿ ਪੰਜਾਬ ਦੇ ਅੰਦਰ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ ਨੇ, ਪੰਜਾਬ ਦੇ ਅੰਦਰ ਅਸੀਂ ਵੱਧ ਤੋਂ ਵੱਧ ਇੰਡਸਟਰੀ ਲੈ ਕੇ ਆਉਣੀ ਹੈ ਤਾਂ ਕਿ ਸਾਡੇ ਨੌਜਵਾਨ ਨੂੰ ਪੰਜਾਬ 'ਚ ਰੁਜ਼ਗਾਰ ਮਿਲੇ। ਜਦੋਂ ਰੁਜ਼ਗਾਰ ਮਿਲੂਗਾ ਤਾਂ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹੂਗਾ, ਕਿਉਂਕਿ ਨਸ਼ਿਆਂ ਤੋਂ ਤੋੜਨ ਦਾ ਇੱਕੋ ਇੱਕ ਹੱਲ ਆ ਕਿ ਬੱਚੇ ਨੂੰ ਰੁਜ਼ਗਾਰ ਦਿਓ, ਨੌਜਵਾਨ ਨੂੰ ਰੁਜ਼ਗਾਰ ਦਿਓ। ਉਹਦੇ ਲਈ ਸਰਕਾਰ ਜਿਹੜੀ ਕਮਿਟਡ ਆ। ਦੋ ਜਿਹੜੇ ਹਾਈਵੇ ਬੰਦ ਹੋਣ ਦੇ ਕਾਰਨ, ਦੋ ਹਾਈਵੇ ਬੰਦ ਸੀਗੇ, ਉਹ ਦੋਵੇਂ ਪੰਜਾਬ ਦੀਆਂ ਲਾਈਫ ਲਾਈਨ ਨੇਗੇ। ਪੂਰੇ ਦੇਸ਼ ਦੇ ਨਾਲ ਵਪਾਰ ਜਿਹੜਾ ਸੀਗਾ ਇਹਨਾਂ ਦੋਨਾਂ ਰੂਟਸ ਦੇ ਰਾਹੀਂ ਹੁੰਦਾ ਸੀ, ਸ਼ੰਭੂ ਬਾਰਡਰ ਦੇ ਰਾਹੀਂ ਹੁੰਦਾ ਸੀ, ਖਨੌਰੀ ਬਾਰਡਰ ਦੇ ਰਾਹੀਂ ਹੁੰਦਾ ਸੀ। ਉਹ ਦੋਨੇ ਲਗਭਗ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਬੰਦ ਸੀਗੇ। ਸੋ ਬਹੁਤ ਵੱਡੀ ਪੱਧਰ ਤੇ ਪੰਜਾਬ ਦਾ ਵਪਾਰ ਪ੍ਰਭਾਵਿਤ ਹੋਇਆ। ਮੇਰੀ ਤਾਂ ਅੱਜ ਵੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਆਮ ਆਦਮੀ ਪਾਰਟੀ ਤੁਹਾਡੇ ਨਾਲ ਅੱਜ ਵੀ ਖੜ੍ਹੀ ਆ, ਸਰਕਾਰ ਤੁਹਾਡੇ ਨਾਲ ਅੱਜ ਵੀ ਖੜ੍ਹੀ ਆ। ਮੰਗਾਂ ਕੇਂਦਰ ਸਰਕਾਰ ਦੇ ਖਿਲਾਫ ਨੇ, ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਜਿਹੜਾ ਵੀ ਮਰਜ਼ੀ ਪ੍ਰੋਟੈਸਟ ਕਰੋ, ਅਸੀਂ ਤੁਹਾਡੇ ਨਾਲ ਆਂਗੇ, ਪਰ ਲੇਕਿਨ ਪੰਜਾਬ ਨੂੰ ਪ੍ਰਭਾਵਿਤ ਨਾ ਕਰੋ, ਪੰਜਾਬ ਦੇ ਹਾਈਵੇ ਨਾ ਰੋਕੋ। ਤੁਹਾਨੂੰ ਬਾਰ-ਬਾਰ ਜਿਹੜੀ ਅਪੀਲ ਹੈਗੀ। ਔਰ ਦੂਸਰਾ ਮੈਂ ਚਾਹੁੰਦਾ ਗਾ ਕਿ ਅਸੀਂ ਤਾਂ ਪਿੱਛੇ ਜਦੋਂ ਵਿਧਾਨ ਸਭਾ ਸੈਸ਼ਨ ਹੋਇਆ ਸੀ ਫਰਵਰੀ ਦੇ ਅੰਦਰ, ਇਸੇ ਮਹੀਨੇ ਜਦੋਂ ਸੈਸ਼ਨ ਹੋਇਆ, ਤਾਂ ਅਸੀਂ ਉਹ ਸੈਸ਼ਨ ਦੇ ਦੌਰਾਨ ਮਤਾ ਪਾਸ ਕਰਕੇ ਜੋ ਕੇਂਦਰ ਦੇ ਸਰਕਾਰ ਨੇ ਕਿਸਾਨ ਨੂੰ ਮਾਰਨ ਦੀ ਨੀਤੀ ਲੈ ਕੇ ਆਏ ਸੀ, ਜਿਹੜੀ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਸੀਗਾ ਕਿ ਪੰਜਾਬ ਦੇ ਕਿਸਾਨ ਨੂੰ, ਦੇਸ਼ ਦੇ ਕਿਸਾਨ ਨੂੰ ਕਿਵੇਂ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਕੋਲ ਗਿਰਵੀ ਰੱਖਣਾ ਗਾ, ਉਹਦੇ ਖਿਲਾਫ ਅਸੀਂ ਤਾਂ ਮਤਾ ਪਾ ਕੇ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਸਦਨ 'ਚ ਪਾ ਕੇ ਕੇਂਦਰ ਸਰਕਾਰ ਨੂੰ ਭੇਜਿਆ। ਸੋ ਇੱਥੋਂ ਆਮ ਆਦਮੀ ਪਾਰਟੀ ਦੀ ਮਨਸ਼ਾ ਜਿਹੜੀ ਆ ਉਹ ਸਾਫ਼ ਦਿਖਾਈ ਦਿੰਦੀ ਆ ਕਿ ਆਮ ਆਦਮੀ ਪਾਰਟੀ ਦਿਲ ਤੋਂ ਸਾਫ਼ ਆ ਔਰ ਕਿਸਾਨ ਦੇ ਨਾਲ ਖੜ੍ਹੀ ਆ। ਔਰ ਦੂਸਰੇ ਪਾਸੇ ਜਿਹੜੀਆਂ ਜਿਹੜੀਆਂ ਪੰਜਾਬ ਦੇ ਦੂਜੀਆਂ ਰਾਜਨੀਤਿਕ ਪਾਰਟੀਆਂ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦਾ ਰਾਜ ਸੀਗਾ, ਜਦੋਂ ਜਿਹੜੀ ਆ ਨਰਮੇ ਦੇ ਉੱਤੇ ਲਾਲ ਸੁੰਡੀ ਦਾ ਹਮਲਾ ਹੋਇਆ, ਪਿੰਕ ਸੁੰਡੀ ਦਾ ਹਮਲਾ ਹੋਇਆ, ਵਾਈਟ ਸੁੰਡੀ ਦਾ ਹਮਲਾ ਹੋਇਆ, ਤਾਂ ਉਸ ਸਮੇਂ ਕਿਸਾਨ ਪ੍ਰੋਟੈਸਟ ਕਰ ਰਹੇ ਸੀ। ਸਭ ਤੋਂ ਵੱਧ ਅਤਿਆਚਾਰ ਕਿਹਦੇ ਤੇ ਹੋਇਆ? ਕਿਸਾਨਾਂ ਤੇ, ਜਦੋਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਰਕਾਰ ਸੀ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਕਰਜ਼ਾ ਮਾਫ ਕਰਾਂਗੇ। ਉਹ ਵੀ ਮੈਂ ਸਮਝਦਾ ਇੱਕ ਵਾਅਦਾ ਜਿਹੜਾ ਕਾਂਗਰਸ ਪਾਰਟੀ ਨੇ ਕੀਤਾ ਸੀ, ਉਹ ਵੀ ਝੂਠਾ ਨਿਕਲਿਆ। ਸੋ ਆਮ ਆਦਮੀ ਪਾਰਟੀ ਤਾਂ ਡਟ ਕੇ ਕਿਸਾਨ ਦੇ ਨਾਲ ਖੜੀ ਹੈ। ਸੋ ਮੇਰੀ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਈਵੇ ਨਾ ਰੋਕੋ। ਹਾਈਵੇ ਰੋਕਣ ਦੇ ਨਾਲ ਜਿਹੜੀ ਪੰਜਾਬ ਦੀ ਆਰਥਿਕਤਾ ਹੈਗੀ ਆ, ਪੰਜਾਬ ਦੀ ਇਕਨੋਮੀ ਆ, ਪੰਜਾਬ ਦਾ ਅਰਥਚਾਰਾ ਹੈਗਾ, ਉਹ ਬਹੁਤ ਬੁਰੀ ਪ੍ਰਭਾਵਿਤ ਹੁੰਦਾ ਹੈਗਾ।